ਫਿਰਿ ਚੜੈ ਦਿਵਸੁ ਗੁਰਬਾਣੀ ਗਾਵੈ। ਲਿਖਿਆ ਜੀ, ਫਿਰਿ ਚੜੈ ਦਿਵਸੁ ਗੁਰਬਾਣੀ ਗਾਵੈ। ਪਰ ਝਾਤੀ ਮਾਰਿਓ, ਸਾਰਿਆਂ ਨੇ ਪੰਕਤੀ ਪੜ੍ਹੀ ਹੈ, ਸਾਰਿਆਂ ਨੂੰ ਆਉਂਦੀ ਹੈ। ਫਿਰਿ ਚੜੈ ਦਿਵਸੁ ਗੁਰਬਾਣੀ ਗਾਵੈ, ਪਰ ਇੱਕ ਝਾਤੀ ਮਾਰਿਓ, ਇਹਦੇ ਅੱਗੇ ਸਟਾਪ ਹੈਗਾ? ਇਹਦੇ ਅੱਗੇ ਡੰਡੀ ਹੈਗੀ? ਕਦੀ ਗੌਰ ਕੀਤੀ? ਲੋੜ ਹੀ ਨਹੀਂ ਪਈ ਆਪਾਂ। ਫਿਰਿ ਚੜੈ ਦਿਵਸੁ ਗੁਰਬਾਣੀ ਗਾਵੈ, ਇਹਦੇ ਅੱਗੇ ਡੰਡੀ ਨਹੀਂ ਹੈਗੀ, ਇਹਦੇ ਅੱਗੇ ਫੁੱਲ ਸਟਾਪ ਨਹੀਂ ਹੈਗਾ, ਪੰਕਤੀ ਪੂਰੀ ਨਹੀਂ ਹੈਗੀ। ਪੰਕਤੀ ਪੂਰੀ ਦੇਖੋ ਕਿੱਥੇ ਆ। ਫਿਰਿ ਚੜੈ ਦਿਵਸੁ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਕਹਿੰਦਾ ਗੁਰਬਾਣੀ ਗਾ ਕੇ ਨਾਮ ਧਿਆਵੇਗਾ ਤੇ ਜੀਵਨ ਸਟਾਪ ਹੋਊਗਾ। ਜੇ ਗੁਰਬਾਣੀ ਕੱਲੀ ਗਾਈ ਪਰ ਨਾਮ ਨਹੀਂ ਧਿਆਇਆ, ਜੀਵਨ ਸਟਾਪ ਨਹੀਂ ਹੋਣਾ, ਕਿਉਂਕਿ 429 ਅੰਗ ਦੇ ਉੱਤੇ ਲਿਖਿਆ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ, ਕਹਿੰਦੇ ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੇਂ ਸੋਭ ਨਾ ਹੋਏ। ਬਿਨਾਂ ਨਾਮ ਤੋਂ ਤੈਨੂੰ ਉੱਥੇ ਦਰਗਾਹ 'ਚ ਕਿਸੇ ਢੀਮ ਨਹੀਂ ਮਾਰਨੀ। ਠੀਕ ਹੈ ਬਈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਓ 2 ਮਿੰਟ ਲਈ ਆਪਾਂ ਸ਼ਬਦ ਨਾਲ ਜੁੜੀਏ। ਮੇਰੇ 3 ਮਿੰਟ, 4 ਮਿੰਟ ਬਾਕੀ ਨੇ ਸਿਰਫ। ਆਓ 2 ਮਿੰਟ।